ਜੇ ਦਰ ਰੋਲਵਰ ਮੇਰੇ ਕੋਲ ਨਿਕਲਿਆ ਨਹੀਂ ਤਾਂ ਮੈਨੂੰ ਫਾਂਸੀ ਦਿੱਤੀ ਜਾਵੇ ਜੇ ਮੇਰੇ ਸਾਲੇਵਰਾ ਕੋਲ ਨਿਕਲਿਆ ਤਾਂ ਹੁਣ ਮੈਨੂੰ ਦੋ ਵਾਰ ਰਿਮਾਂਡ ਤੇ ਲਿਆਂਦਾ ਕਿਸ ਕਰਕੇ ਮੈਨੂੰ ਕੋਲ ਹੁੰਦਾ ਤਾਂ ਲੈ ਲੈਣ ਹੂੰ ਤੇ ਮਤ ਮਤ ਹੂੰ ਬਾਬਾ ਜੀ ਰਿਵਾਲਵਰ ਤੁਹਾਡੇ ਹੀ ਹੈ ਜੀ ਨਹੀਂ ਮੇਰੇ ਹੈ ਹੀ ਨਹੀਂ ਜੀ ਇਹ ਤਾਂ ਮੇਰੇ ਤਾਇਦੇ ਮੁੰਡੇ ਨੇ ਸੋਚੀ ਰਿਵਾਲਵਰ ਬਣਤੀ ਆ ਉਹ ਇੰਨਾ ਕੋਲ ਹੀ ਮੇਰੇ ਸਾਲੇਵਰਾ ਤੁਹਾਡੀ ਇਨਵੋਲਵਮੈਂਟ ਹੈ ਜੀ ਤੁਹਾਨੂੰ ਦੱਸਾਂ ਅੱਜ ਗੁਰਵਿੰਦਰ ਸਿੰਘ ਬਾਬੇ ਨੂੰ ਲਗਭਗ ਮੈਂ ਕਹਿ ਸਕਦਾ ਕਿ 1 ਮਹੀਨੇ ਤੋਂ ਬਾਅਦ ਦੁਬਾਰਾ ਜਿਹੜਾ ਉਹਨਾਂ ਨੂੰ ਅੱਜ 1-2 ਦਿਨ ਲਈ ਕਹਿ ਕੇ ਜੀ 2 ਦਿਨ ਦਾ ਰਿਮਾਂਡ ਹੋਰ ਚਾਹੀਦਾ ਕਿਉਂਕਿ ਉਸੇ ਕੇਸ ਦੇ ਵਿੱਚ ਜਿੱਥੇ ਇਹਦੀ ਸੱਸ ਦੇ ਨਾਲ ਆਪਸ ਦੇ ਵਿੱਚ ਰੌਲਾ ਸੀ ਸੋ ਅਸੀਂ ਇਹਨੂੰ ਸਟਰੋਂਗਲੀ ਪੋਸ ਕੀਤਾ ਹੈ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਸਭ ਤੋਂ ਵੱਡੀ ਜਿਹੜੀ ਗੱਲ ਸੀ ਇੰਪੋਰਟੈਂਟ ਗੱਲ ਸੀ ਕਿ ਇਹਦੀ ਸੱਸ ਤੇ ਸਾਲਾ ਹਜੇ ਤੱਕ ਸਾਡੀ ਫਤਿਹਗੜ੍ਹ ਸਾਹਿਬ ਪੁਲਿਸ ਨੇ ਰੈਸਟ ਨਹੀਂ ਪਾਈ ਤੇ ਇਹਨੂੰ ਬਾਪੇ ਨੂੰ ਦੁਬਾਰਾ ਜਾ ਕੇ ਜੇਲ੍ਹ ਤੋਂ ਲਿਆਏ ਨੇ ਤੇ ਸਿਰਫ ਜਿਹੜੀ ਇੱਕ ਸ਼ਬਦ ਕਿਹਾ ਗਿਆ ਜੀ ਪਿਸਟਲ ਦੀ ਰਿਕਵਰੀ ਕਰਨੀ ਹੈ ਵੀ ਉਹ ਜਿਹੜੇ ਇਹਦਾ ਸੱਸ ਤੇ ਜਿਹੜਾ ਇਹਦਾ ਸਾਲਾ ਉਹਨਾਂ ਨੂੰ ਰੈਸਟ ਪਾ ਲੋ ਉਹਨਾਂ ਤੋਂ ਰਿਕਵਰ ਕਰ ਲਓ ਜੋ ਕਰਨਾ ਸੋ ਅਸੀਂ ਅੱਜ ਸਟਰੋਂਗਲੀ ਪੋਸਟ ਕੀਤਾ ਔਰ ਉਹਦੀ ਸਰਜਰੀ ਜਿਹੜੀ ਹੈ ਉਹ ਹਜੇ ਤੱਕ ਨਹੀਂ ਕਰਾਈ ਗਈ ਮੈਂ ਜੇਲ੍ਹ ਦੀ ਰਿਪੋਰਟ ਪੜ੍ਹੀ ਅੰਦਰ ਉਸ ਰਿਪੋਰਟ ਦੇ ਵਿੱਚ ਜੇਲ੍ਹ ਸੁਪਰਡੈਂਟ ਕਹਿ ਰਿਹਾ ਕਿ ਸਾਡੇ ਕੋਲ ਅਰੇਂਜਮੈਂਟਸ ਨਹੀਂ ਹੈਗੇ ਸਾਡੇ ਕੋਲ ਪੁਲਿਸ ਦਾ ਅਰੇਂਜਮੈਂਟ ਨਹੀਂ ਤੇ ਅੱਜ ਜਿਹੜੇ 10 ਬੰਦੇ ਇਹਨੂੰ ਜਾ ਕੇ ਅਰੈਸਟ ਕਰਕੇ ਹੁਣ ਥੋੜੇ ਸਾਹਮਣੇ ਇੱਥੇ ਆਏ ਸੀਗੇ ਮੁਲਾਜ਼ਮ ਇਹ ਕਿੱਥੋਂ ਅਰੇਂਜਮੈਂਟਸ ਹੋ ਗਏ ਸੋ ਇਹਨੂੰ ਹਰਾਸ ਕੀਤਾ ਜਾ ਰਿਹਾ ਹੈ ਮੇਂ ਇਟੇਲੀਅਨ ਗਰਾਉਂਡਸ ਦੇ ਉਲਟਾ ਹੈ ਉਹਦਾ ਇਲਾਜ ਨਹੀਂ ਕੀਤਾ ਤੇ 2 ਦਿਨ ਦਾ ਰਿਮਾਂਡ ਮੰਗਦੇ ਸੀ ਅਸੀਂ ਉੱਥੇ ਬੇਨਤੀ ਕੀਤੀ ਹੈ ਕੋਰਟ ਦੇ ਵਿੱਚ ਕਿ ਸਿਰਫ ਸਿਰਫ ਇਹਨੂੰ ਹੁਣੇ ਜੇਲ੍ਹ ਭੇਜਿਆ ਜਾਵੇ ਹਰਾਸਮੈਂਟ ਕੀਤੀ ਜਾ ਰਹੀ ਹੈ ਔਰ ਜੋ ਗੱਲ ਪਿਸਤਲ ਦੀ ਏ ਉਹ ਪਿਸਤਲ ਉਹਨੇ ਬਾਬੇ ਨੇ ਇੱਥੋਂ ਤੱਕ ਕੋਰਟ 'ਚ ਕਹਤਾ ਕਿ ਜੇਕਰ ਮੇਟੋ ਪਿਸਤਲ ਰਿਕਵਰ ਹੁੰਦਾ ਹੈ ਤਾਂ ਮੈਨੂੰ ਭਾਵੇਂ ਫਾਂਸੀ ਦੀ ਸਜ਼ਾ ਦੇ ਦਿਓ ਜੇ ਮੇਰੇ ਤੇ ਪਲਾਂਟ ਕਰਨਾ ਹੈ ਤਾਂ ਤੁਸੀਂ ਪਲਾਂਟ ਕਰ ਸਕਦੇ ਹੋ ਸੋ ਜ਼ਿਆਦਾ ਸ਼ਬਦ ਮੈਂ ਨਹੀਂ ਕਹਿੰਦਾ ਡਟ ਕੇ ਵਿਰੋਧ ਕੀਤਾ ਤੇ ਮੈਂ ਕੋਰਟ ਦੇ ਵਿੱਚ ਇਹ ਵੀ ਦੱਸਿਆ ਕਿ ਜੋ ਪੁਲਿਸ ਨੇ ਪਹਿਲਾਂ ਵੀ 2 ਦਿਨ ਰਿਮਾਂਡ ਲਿਆ ਉਹਦੇ 'ਚ ਵੀ ਕੁਛ ਨਹੀਂ ਤੇ ਦੁਬਾਰਾ ਲੈ ਕੇ ਆਏ ਨੇ ਕੋਈ ਜ਼ਬਾੜੇ ਦਾ ਹਜ ਤੱਕ ਇਲਾਜ ਨਹੀਂ ਕਰਾਇਆ ਮੈਡੀਕਲ ਕਰਵਾਇਆ ਨਹੀਂ ਰਾਸ ਕਰਨ ਲਈ ਉਹਨੂੰ ਦੁਬਾਰਾ ਲਾਇਏ ਨੇ 1 ਮਹੀਨੇ ਬਾਅਦ ਤੇ ਇੱਕ ਬਿੱਟੂ ਗਿੱਲ ਨਾਮ ਦਾ ਬੰਦਾ ਹੋਰ ਸੀ ਉਹ ਵੀ ਸਾਡਾ ਬੰਦਾ ਅਰੈਸਟ ਕੀਤਾ ਜਿਹਦਾ ਕੋਈ ਰੋਲ ਨਹੀਂ ਹੈ ਸੋ ਜ਼ਿਆਦਾ ਸ਼ਬਦ ਨਾ ਕਹਿੰਦਾ ਹੋਇਆ ਵਿਰੋਧ ਕੀਤਾ ਸਿਰਫ ਸਵੇਰ ਤੱਕ ਦਾ ਰਿਮਾਂਡ ਜਿਹੜਾ 1 ਦਿਨ ਦਾ ਦਿੱਤਾ ਇਹਨਾਂ ਸ਼ਬਦਾਂ ਨਾਲ ਵਾਹੀ ਗੁਰਜੀ ਦਾ ਖਾਲਸਾ ਵਾਹੀ ਗੁਰਜੀ ਦੀ ਇਹ ਗੁਰਵਿੰਦਰ ਸਿੰਘ ਇਹ ਤੋਂ ਅਸਲਾ ਬਰਾਮਦ ਕਰਨਾ ਰਹਿੰਦਾ ਸੀਗਾ ਜਦੋਂ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ ਉਦੋਂ ਇਹਦੇ ਛੱਪਾਂ ਛੱਪਾਂ ਲੱਗੀਆਂ ਹੋਈਆਂ ਸੀ ਇਹਨੂੰ ਪ੍ਰੋਡਕਸ਼ਨ ਬਰਾਂਦ ਤੇ ਹਾਸਲ ਕਰਕੇ 18 ਤਰੀਕ ਨੂੰ ਦੁਬਾਰਾ ਹਾਸਲ ਕਰਕੇ ਪੇਸ਼ ਅਦਾਲਤ ਕਰਕੇ ਰਿਮਾਂਡ ਲਿਆ ਸੀ ਅੱਜ ਇਹ ਰਿਮਾਂਡ ਖਤਮ ਹੋ ਰਿਹਾ ਸੀ ਅੱਜ ਫੇਰ ਦੁਬਾਰਾ ਰਿਮਾਂਡ ਲਿਆ ਇੱਕ ਦਿਨ ਦਾ ਦਾ ਰਿਮਾਂਡ ਹੈ ਇੱਕ ਇਹਦੇ ਸਾਥੀ ਜਿਹੜਾ ਫਰਾਰ ਚੱਲ ਰਿਹਾ ਸੀ ਕਾ ਉਸੇ ਦਿਨ ਤੋਂ ਗੁਰਵਿੰਦਰ ਸਿੰਘ ਬਿੱਟੂ son of ਸਕੰਦਰ ਸਿੰਘ ਵਾਸੀ ਸ਼ਿਸ਼ੂਨਾਪੁਰ ਪੁਲਿਸ ਕੋਕਯੂਲ ਨੂੰ ਗ੍ਰਿਫਤਾਰ ਕੀਤਾ ਉਹਨੂੰ ਪੇਸ਼ ਅਦਾਲਤ ਕੀਤਾ ਇਹਨਾਂ ਦੋਨਾਂ ਦਾ ਹੁਣ ਇੱਕ ਦਿਨ ਦਾ ਰਿਮਾਂਡ ਹੈ ਤੇ ਰਿਕਵਰੀ ਵਗੈਰਾ ਹੋਈ ਆ ਅਜੇ ਤੱਕ ਨਹੀਂ